ਡਗਮਗ ਛਾਡ ਰੇ ਮਨ ਬੌਰਾ, ਅਬ ਤੋ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਧੋਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਲੀਫੋਰਨੀਆ ਦੀ ਕਮਰਸ਼ੀਅਲ ਕੈਪੀਟਲ ਸਿਵਿਕ ਸੈਂਟਰ ਦੇ ਬਾਹਰ ਪਿਛਲੇ ਲਗਭਗ ਚਾਰ ਘੰਟੇ ਤੋਂ ਖਾਲਿਸਤਾਨ ਦੀ ਸੋਵਰਨਿਟੀ, ਪਾਤਸ਼ਾਹੀ ਦਾਅਵਾ, ਘੱਲੂਘਾਰਾ ਚੁਰਾਸੀ ਦੇ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਯਾਦ ਵਿੱਚ ਜੁੜ ਬੈਠੇ ਖਾਲਸਾ ਜੀ, ਸਿਵਿਕ ਸੈਂਟਰ ਇੱਕ ਆਪਣੇ ਆਪ ਦੇ ਵਿੱਚ ਮੈਸੇਜ ਦੇ ਰਿਹਾ। ਇਹ ਉਹ ਥਾਂ ਹੈ ਜਿੱਥੇ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਉਸ ਵੇਲੇ ਦੇ ਦੁਨੀਆ ਦੇ ਕੁੱਲ ਪੰਜਾਹ ਮੁਲਕਾਂ ਦੇ ਨੁਮਾਇੰਦਿਆਂ ਨੇ ਮਿਲ ਬੈਠ ਕੇ ਚਾਰਟਰ ਆਫ ਹਿਊਮਨ ਰਾਈਟਸ ਐਲਾਨਿਆ ਸੀ, ਜਿਸ ਚਾਰਟਰ ਆਫ ਹਿਊਮਨ ਰਾਈਟਸ ਦੇ ਵਿੱਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ, ਸਵੈ ਨਿਰਣੇ ਦਾ ਹੱਕ, ਇੱਕ ਮੁੱਢਲਾ ਹੱਕ ਮੰਨਿਆ ਗਿਆ ਸੀ। ਤੇ ਇਸ ਗੱਲ ਦਾ ਵੀ ਧਿਆਨ ਰਹੇ ਕਿ ਅਠਾਈ ਫਰਵਰੀ ਨੂੰ ਇਸੇ ਸਿਵਿਕ ਸੈਂਟਰ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸਿੰਘਾਂ ਸਿੰਘਣੀਆਂ ਨੇ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪਾ ਕੇ ਦੱਸਿਆ ਕਿ ਚਾਲੀ ਸਾਲ ਦਾ ਇਹ ਸਫ਼ਰ ਮਹਿਜ਼ ਸ਼ਹੀਦਾਂ ਨੂੰ ਯਾਦ ਕਰਨ ਤੱਕ ਮਹਿਦੂਦ ਨਹੀਂ ਹੈ। ਜਿਵੇਂ ਵੀਹਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਲਫਾਜ਼ ਸਨ, ਖਾਲਸਾ ਜੀ ਸ਼ਹੀਦਾਂ ਦੇ ਖੂਨ ਦਾ ਹੱਕ ਲੈਣਾ ਤੇ ਸ਼ਹੀਦਾਂ ਦੇ ਖੂਨ ਦਾ ਹੱਕ ਖਾਲਿਸਤਾਨ ਦੀ ਪ੍ਰਾਪਤੀ ਨਾਲ ਜੁੜਿਆ ਹੋਇਆ ਹੈ। ਇਸੇ ਧਰਤੀ ਦੇ ਉੱਤੇ ਸਿੱਖਾਂ ਨੇ ਇਹ ਮੈਸੇਜ ਗਲੋਬਲੀ ਦਿੱਤਾ ਹੈ ਕਿ ਹੁਣ ਪੈਂਤੀ ਮਿਲੀਅਨ ਸਿੱਖ ਨੇਸ਼ਨ ਖਾਲਿਸਤਾਨ ਬਣਾਉਣ ਦੇ ਲਈ ਵਚਨਬੱਧ ਹੈ। ਅਸੀਂ United nations the right of self determination ਦਾ ਰਸਤਾ, ਇੰਟਰਨੈਸ਼ਨਲ ਲਾਅ ਦਾ ਰਸਤਾ, ਜਿਸ ਦੇ ਆਧਾਰ ਤੇ ਪੰਜਾਹ ਮੁਲਕਾਂ ਤੋਂ ਵੱਧ ਕੇ, ਜੇ ਉੱਨੀ ਸੌ ਅਠਤਾਲੀ ਚ ਪੰਜਾਹ ਮੁਲਕ ਸਨ ਤਾਂ ਅੱਜ ਯੂਨਾਈਟਿਡ ਨੇਸ਼ਨਸ ਹੈੱਡਕੁਆਰਟਰ ਦੇ ਬਾਹਰ ਇੱਕ ਸੌ ਤਰਾਨਵੇਂ ਮੁਲਕਾਂ ਦੇ ਝੰਡੇ ਝੂਲਦੇ ਨੇ। ਜਦੋਂ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਬੇਸ਼ੱਕ ਅੱਜ ਤੋਂ ਠੀਕ ਇੱਕ ਸੌ ਪਚੱਤਰ ਸਾਲ ਪਹਿਲਾਂ ਜਦੋਂ ਅਸੀਂ ਗਵਾਚੀ ਸੋਵਰਨਿਟੀ ਦੀ ਗੱਲ ਕਰਦੇ ਹਾਂ, ਡਾਕਟਰ ਇਕਦਾਰ ਕਰਾਮਤ ਚੀਮਾ ਨੇ ਉਸ ਆਈਡੀਅਲ ਰਾਜ ਦੀ ਗੱਲ ਕੀਤੀ ਜਿਹੜੀ ਸਰਕਾਰੇ ਖਾਲਸਾ ਜੀਓ ਦੇ ਰੂਪ 'ਚ ਮਹਾਰਾਜਾ ਰਣਜੀਤ ਸਿੰਘ ਦੀ ਕਮਾਂਡ ਥੱਲੇ ਉਸ ਪੰਜਾਬ ਦੀ ਧਰਤੀ ਤੇ, ਜਿਸ ਦੇ ਬਾਰਡਰ ਦਰਾਏ ਖੈਬਰ ਤੋਂ ਲੈ ਕੇ ਸ਼ਿਕਾਰਪੁਰ ਤੋਂ ਲੈ ਕੇ ਤਿੱਬਤ ਤੱਕ ਤੇ ਸਤਲੁਜ ਦੇ ਪੈਰਾਂ ਤੱਕ ਮਹਿਦੂਦ ਸਨ। ਕੁਝ ਵਰੇ ਪਹਿਲਾਂ ਬੀਬੀਸੀ ਨੇ ਦੁਨੀਆ ਦੇ ਹਿਸਟੋਰੀਅਨਸ ਨੂੰ ਇੱਕ ਚੈਲੰਜ ਦਿੱਤਾ ਹੈ ਕਿ ਲਗਭਗ ਅੱਠ ਹਜ਼ਾਰ ਸਾਲ ਦੀ ਇਨਸਾਨੀ ਤਾਰੀਖ ਦੇ ਵਿੱਚ ਕਿਹੜਾ ਰਾਜ ਆਦਰਸ਼ ਰਾਜ ਸੀ, ਉਸ ਦੇ ਉੱਤੇ ਆਪਣੀਆਂ ਲਿਖਤਾਂ ਭੇਜੋ। ਅਮਰੀਕਨ ਯੂਨੀਵਰਸਿਟੀ ਦੇ ਇੱਕ ਗੋਰੇ ਦਾ ਰਾਈਟ ਅਪ ਫਾਈਨਲੀ ਮੰਨਿਆ ਗਿਆ, ਜਿਸ ਨੇ ਕਿਹਾ ਕਿ ਛੇ ਹਜ਼ਾਰ ਸਾਲ ਦੀ ਇਨਸਾਨੀ ਤਾਰੀਖ ਮਹਾਰਾਜਾ ਰਣਜੀਤ ਸਿੰਘ ਦੇ ਰੂਪ 'ਚ ਜਿਹੜਾ ਰਾਜ ਸੀ, ਉਹ ਇੱਕ ਆਦਰਸ਼ ਰਾਜ ਸੀ, ਮੈਰਿਟ ਦਾ ਆਧਾਰ ਸੀ, ਜੇਲ੍ਹਾਂ ਨਹੀਂ ਸਨ, ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ ਔਰ ਬਿਨਾਂ ਜ਼ਾਤ, ਰੰਗ, ਨਸਲ, ਧਰਮ, ਜੈਂਡਰ ਦੇ ਵਿਤਕਰੇ ਦੇ ਸਾਰੇ ਉਸ ਸ਼ਹਿਰੀਆਂ ਨੂੰ ਪਰਸਿਊਟ ਆਫ ਹੈਪੀਨੈਸ ਦਾ ਹੱਕ ਸੀ। ਅਸੀਂ ਇਹੋ ਜਿਹੀ ਪਾਤਸ਼ਾਹੀ ਵਾਲਾ ਰਾਜ ਪਹਿਲਾਂ ਵੀ ਕਾਇਮ ਕੀਤਾ ਹੋਇਆ ਹੈ। ਔਰ ਜਿਵੇਂ ਜਦੋਂ ਅਸੀਂ ਗੁਰੂ ਸਾਹਿਬਾਨ ਦੇ ਮੈਸੇਜ ਦੀ ਗੱਲ ਕਰਦੇ ਹਾਂ, ਇਸ ਗੱਲ ਦਾ ਧਿਆਨ ਰਹੇ ਕਿ ਰਾਜ ਸ਼ਕਤੀ ਮਹਿਜ ਕੁਝ ਜ਼ਿਲ੍ਹਿਆਂ ਦਾ ਹੈੱਡ ਆਫ the state ਸਿੱਖੀ ਸਰੂਪ ਵਾਲਾ ਹੋਏ, ਇਹਨੂੰ ਰਾਜ ਨਹੀਂ ਕਹਿੰਦੇ। ਉਹ ਤਾਂ ਮਨਮੋਹਨ ਸਿੰਘ ਵੀ ਦਸ ਸਾਲ ਭਾਰਤ ਦਾ ਪ੍ਰਧਾਨ ਮੰਤਰੀ ਰਿਹਾ, ਪੰਜਾਬ ਦੇ ਪ੍ਰਧਾਨ ਜਿੰਨੇ ਚੀਫ ਮਿਨਿਸਟਰ ਰਹੇ ਨੇ ਹੁਣ ਤੱਕ ਸਾਰੇ ਪੱਗਾਂ ਵਾਲੇ ਨੇ। ਹੁਣ ਵੀ ਆ ਜਾਲੀ ਜੇ ਭੰਡ ਨੂੰ ਸਿਰ ਤੇ ਪੱਗ ਬਣਾ ਕੇ ਕੇਜਰੀਵਾਲ ਨੇ ਲਿਆ ਕੇ ਬਿਠਾ ਦਿੱਤਾ। ਇਸ ਸਭ ਦੇ ਬਾਵਜੂਦ ਅਸੀਂ ਕਿਉਂ ਇਸ ਨਿਸ਼ਾਨੇ ਤੇ, ਇਸ ਨਤੀਜੇ ਤੇ ਪਹੁੰਚੇ ਕਿ ਖਾਲਿਸਤਾਨ ਤੋਂ ਬਿਨਾਂ ਕੋਈ ਵੀ ਮਸਲਾ ਸਾਡਾ ਹੱਲ ਨਹੀਂ ਹੋ ਸਕਦਾ? ਤੁਸੀਂ ਜਿੰਨੇ ਕੁ ਇੱਥੇ ਆਏ ਹੋ, ਸਾਰੇ ਹੀ ਕਮਿਟਡ ਹੋ। ਤੁਹਾਨੂੰ ਤੁਹਾਡਾ ਇਤਿਹਾਸ ਸੁਣਾਉਣਾ ਮੇਰਾ ਮਕਸਦ ਨਹੀਂ ਹੈ, ਪਰ ਕਈ ਵਾਰ ਇੱਕ ਪੰਛੀ ਝਾਤ ਇੰਪੋਰਟੈਂਟ ਹੁੰਦੀ ਹੈ। ਜਦੋਂ ਅਸੀਂ ਉੱਨੀ ਸੌ ਸੰਤਾਲੀ ਤੱਕ ਪਹੁੰਚਦੇ ਹਾਂ, ਸਿੱਖਾਂ ਨੂੰ ਸਿਰਫ ਅਠਾਨਵੇਂ ਸਾਲ ਹੋਏ ਸਨ ਅੰਗਰੇਜ਼ਾਂ ਦੇ ਉਸ ਸੋਵਰਨਿਟੀ ਨੂੰ, ਜਿਹੜੀ ਕਿ ਉਹਨਾਂ ਨੇ ਸਿੱਖ ਸੋਵਰਨਿਟੀ ਨੂੰ ਸਵਾਲੋ ਕੀਤਾ। ਰੈਸਟ ਆਫ ਇੰਡੀਆ ਦੋ ਸੌ ਸਾਲ ਤੋਂ ਉਹਨਾਂ ਦੀ ਗੁਲਾਮੀ 'ਚ ਸੀ। ਸਤਾਰਾਂ ਸੌ ਸਤਵੰਜਾ ਦੀ ਪਲਾਸੀ ਦੀ ਲੜਾਈ ਤੋਂ ਬਾਅਦ ਅੰਗਰੇਜ਼ਾਂ ਨੇ ਆਪਣੇ ਪੈਰ ਉੱਥੇ ਜਮਾ ਲਏ ਸਨ, ਪਰ ਅਸੀਂ ਤੀਸਰੀ ਧਿਰ ਸਾਂ, ਸਾਡੇ ਕੋਲ ਆਪਣਾ ਇਲੈਕਟੋਰੇਟ ਸੀ, ਸਿੱਖ ਨੁਮਾਇੰਦਿਆਂ ਦੀ ਚੋਣ ਸਿੱਖ ਵੋਟਰ ਕਰਦੇ ਸੀ। ਰਾਉਂਡ ਟੇਬਲ ਕਾਨਫਰੰਸਿਸ ਦੇ ਵਿੱਚ ਅਸੀਂ ਤੀਸਰੀ ਧਿਰ ਵਜੋਂ ਇਨਵਾਈਟੀ ਸਾਂ। ਲੇਕਿਨ ਜੋ ਕੁਝ ਸਾਡੀ ਉਸ ਦੌਰ ਦੀ ਲੀਡਰਸ਼ਿਪ ਨੇ ਜੋ ਮੌਕਾ ਗਵਾਇਆ, ਉਸ ਪਰਥਾਏ ਉਰਦੂ ਦਾ ਇੱਕ ਕਪਲੇਟ ਅਕਸਰ ਮੈਂ ਦੁਹਰਾਉਂਦਾ, ਜਿਹੜਾ ਸਾਰੀ ਕਹਾਣੀ ਬਿਆਨ ਕਰਦਾ ਹੈ ਕਿ वो वक्त भी देखा तारीख की घड़ियों ने, जब लम्हों ने खता की, सदियों ने सजा पाई। ਇਹਦੇ ਬਾਵਜੂਦ ਸੈਂਤੀ ਸਾਲ ਸੰਤਾਲੀ ਤੋਂ ਚੁਰਾਸੀ ਤੱਕ ਪੀਸਫੁਲ ਤਰੀਕੇ ਦੇ ਨਾਲ ਸਾਡੀ ਲੀਡਰਸ਼ਿਪ ਨੇ ਯਤਨ ਕੀਤੇ ਕਿ ਕੋਈ ਐਸਾ ਫੈਡਰਲ ਸਟਰਕਚਰ ਜਿਹੜਾ ਅਨੰਦਪੁਰ ਦਾ ਮਤਾ ਹੈ, ਜਿਸ ਦੇ ਲਈ ਧਰਮ ਯੁੱਧ ਮੋਰਚਾ ਲੱਗਦਾ ਹੈ, ਦੋ ਲੱਖ ਦੇ ਕਰੀਬ ਗ੍ਰਿਫਤਾਰੀਆਂ ਹੁੰਦੀਆਂ ਨੇ, ਕਿ ਕੋਈ ਤਰੀਕਾ ਜਿਹਦੇ ਨਾਲ ਅਸੀਂ ਇਸ ਫੈਡਰਲ ਸਿਸਟਮ ਦੇ ਵਿੱਚ ਸਾਡਾ ਮਜ਼ਹਬ, ਸਾਡੀ ਜ਼ਬਾਨ, ਸਾਡੀ ਤਹਿਜ਼ੀਬ, ਸਾਡੀ ਗੈਰਤ, ਸਾਡੀ ਅਣਖ ਕਾਇਮ ਰਹਿ ਸਕੇ। ਪਰ ਜਵਾਬ ਮਿਲਿਆ ਜੂਨ ਦੇ ਪਹਿਲੇ ਹਫਤੇ, ਠੀਕ ਚਾਲੀ ਸਾਲ ਪਹਿਲਾਂ, ਟੈਂਕਾਂ ਤੋਪਾਂ ਨਾਲ ਹਮਲਾ। ਔਰ ਇਸ ਘੱਲੂਘਾਰੇ ਦੇ ਦੋ ਆਸਪੈਕਟ ਮੈਂ ਅਕਸਰ ਬਿਆਨਦਾ ਹਾਂ। ਇੱਕ ਸਾਡਾ ਪ੍ਰਾਈਡ ਹੈ, ਜਦੋਂ ਅਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ ਤੇ ਉਹਨਾਂ ਦੇ ਦਰਜਨਾਂ ਸਾਥੀ ਸਿੰਘਾਂ ਦਾ ਜ਼ਿਕਰ ਕਰਦੇ ਹਾਂ, ਤੇ ਫੇਰ ਦੁਸ਼ਮਣ ਦੀ ਲੈਂਗੁਏਜ ਦੇ ਵਿੱਚ ਦੁਸ਼ਮਣ ਨੇ ਜਿਵੇਂ ਉਹਨਾਂ ਨੂੰ ਟ੍ਰਿਬਿਊਟ ਦਿੱਤੀ, ਉਹ ਇਤਿਹਾਸ ਦੀ ਸਭ ਤੋਂ ਖੂਬਸੂਰਤ ਟ੍ਰਿਬਿਊਟ ਹੈ। Giving the adversary his due, they fought to the last breath and bullet. ਅਖੀਰਲੇ ਸਾਹ ਤੇ ਅਖੀਰਲੀ ਗੋਲੀ ਤੱਕ ਜੂਝਣਾ, ਇਹ ਚਮਕੌਰ ਦੀ ਗੜ੍ਹੀ ਦੀ ਜੰਗ ਦਾ ਦੁਹਰਾਅ ਹੈ, ਜਿਹੜਾ ਸਾਡਾ ਫਖਰ ਹੈ। ਜੇ ਘੱਲੂਘਾਰੇ ਦਾ ਆਸਪੈਕਟ, ਜਿਵੇਂ ਹਜ਼ਾਰਾਂ ਬੇਗੁਨਾਹ ਸਿੱਖ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਭੁਜੰਗੀਆਂ ਭੁਜੰਗਣਾਂ ਨੂੰ ਸਿਰਫ ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਹੀ ਨਹੀਂ, ਸੈਂਤੀ ਇਤਿਹਾਸਕ ਗੁਰਦੁਆਰਿਆਂ ਦਾ ਜ਼ਿਕਰ ਅਸੀਂ ਕਾਊਂਟਰ ਵਾਈਟ ਪੇਪਰ ਵਿੱਚ ਕੀਤਾ ਸੀ। ਹੁਣ ਇਹ ਗਿਣਤੀ ਕਾਫੀ ਜ਼ਿਆਦਾ ਜਾਪਦੀ ਹੈ, ਪਰ ਇੱਕ ਗੱਲ ਜ਼ਾਹਰ ਹੈ ਕਿ ਚਾਰ ਥਾਵਾਂ ਤੇ ਟੈਂਕ ਲਿਆਂਦੇ ਗਏ। ਵਿਜਯੰਤਾ ਟੈਂਕ ਇੱਕ ਦਰਜਨ ਤੋਂ ਵਨ ਐਂਡ ਹਾਫ ਡਜ਼ਨ ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ, ਗੁਰਦੁਆਰਾ ਤਰਨਤਾਰਨ ਸਾਹਿਬ ਦੀਆਂ ਪਰਕਰਮਾਂ 'ਚ ਟੈਂਕ ਲਿਆਂਦੇ ਗਏ, ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ ਦੀਆਂ ਪਰਕਰਮਾਂ 'ਚ ਟੈਂਕ ਲਿਆਂਦੇ ਗਏ, ਗੁਰਦੁਆਰਾ ਮੁਕਤਸਰ ਸਾਹਿਬ ਦੀਆਂ ਪਰਕਰਮਾਂ 'ਚ ਟੈਂਕ ਲਿਆਂਦੇ ਗਏ। ਔਰ ਜਿਸ ਕਦਰ ਜ਼ੁਲਮ ਇਹਨਾਂ ਨੇ ਕੀਤਾ, ਔਰ ਉਸ ਚੋਂ ਹੀ ਇਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਜਿਨ੍ਹਾਂ ਦੇ ਲਫ਼ਜ਼ ਨੇ ਕਿ ਅਸੀਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੇ ਹਾਂ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜਿਸ ਦਿਨ ਭਾਰਤੀ ਫੌਜ ਦੇ ਪੈਰ ਦਰਬਾਰ ਸਾਹਿਬ ਦੀ ਹਦੂਦ ਵਿੱਚ ਪਏ, ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਜਦੋਂ ਕਿਸੇ ਇਮਾਰਤ ਦੀ ਨੀਂਹ ਰੱਖੀ ਜਾਂਦੀ ਹੈ, ਫਿਰ ਕੋਈ ਡਿਬੇਟ ਨਹੀਂ ਹੁੰਦੀ ਕਿ ਭਾਈ ਇਸ ਦਾ, ਫਿਰ ਤਾਂ ਇਹ ਡਿਬੇਟ ਤਾਂ ਹੋ ਸਕਦੀ ਹੈ ਕਿ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵੇ ਮੀਤਾ, ਭਾਈ ਗੁਰਦਾਸ ਜੀ, ਕਿ ਸਾਡੀ ਸਟ੍ਰੈਟਜੀ, ਸਾਡੀ ਵਿਉਂਤਬੰਦੀ, ਸਾਡੇ ਢੰਗ ਕੀ ਹੋਣ, ਇਸ ਦੇ ਉੱਤੇ ਡਿਬੇਟ ਹੋ ਸਕਦੀ ਹੈ। ਪਰ ਇਹ ਇਸ਼ੂ ਜੂਨ ਦੇ ਪਹਿਲੇ ਹਫਤੇ ਖਤਮ ਹੋ ਗਿਆ ਸੀ। ਅੱਜ ਜੇ ਖਾਲਿਸਤਾਨ ਤੋਂ ਇਲਾਵਾ ਕੋਈ ਕਿਸੇ ਹੱਲ ਦੀ ਗੱਲ ਕਰਦਾ, ਜਾਂ ਉਹ ਸਿਰੇ ਦਾ ਬੇਈਮਾਨ ਹੈ ਜਾਂ ਉਹ ਸਿਰੇ ਦਾ ਮੂਰਖ ਹੈ, ਇਸ ਤੋਂ ਇਲਾਵਾ ਕੋਈ ਤੀਸਰਾ ਲਫ਼ਜ਼ ਨਹੀਂ ਹੈ।
ਅੱਜ ਜਦੋਂ ਅਸੀਂ ਪੰਦਰਾਂ ਜੂਨ ਦੇ ਦਿਨ ਇੱਥੇ ਇਕੱਠੇ ਹੋਏ ਹਾਂ, ਮੇਰੇ ਸੱਜੇ ਖੱਬੇ ਇੱਕ ਪਾਸੇ ਭਾਈ ਅਵਤਾਰ ਸਿੰਘ ਖੰਡਾ ਦੀ ਤਸਵੀਰ ਹੈ, ਇੱਕ ਪਾਸੇ ਭਾਈ ਹਰਦੀਪ ਸਿੰਘ ਨਿੱਝਰ ਦੀ ਹੈ। ਠੀਕ ਅੱਜ ਤੋਂ ਇੱਕ ਸਾਲ ਪਹਿਲਾਂ ਪੰਦਰਾਂ ਜੂਨ ਵੀਹ ਸੌ ਤੇਈ ਨੂੰ ਯੂਕੇ ਦੇ ਬਰਮਿੰਘਮ ਸ਼ਹਿਰ 'ਚ ਭਾਈ ਅਵਤਾਰ ਸਿੰਘ ਖੰਡਾ ਨੂੰ ਉਸ ਤਰੀਕੇ ਦੇ ਕੈਮੀਕਲ ਦੇ ਸਹਾਰੇ ਸ਼ਹੀਦ ਕੀਤਾ ਗਿਆ, ਜਿਹੜਾ ਕੇਜੀਬੀ ਵਰਤਦੀ ਰਹੀ ਹੈ ਪੋਲੀਟੀਕਲ ਡਿਸੀਡੈਂਟਸ ਦੇ ਉੱਤੇ, ਤੇ ਜੋ ਕੁਝ ਰਾਅ ਕਰ ਰਹੀ ਹੈ ਉਹ ਬਿਲਕੁਲ ਕੇਜੀਬੀ ਦੇ ਪਦ ਚਿੰਨ੍ਹਾਂ ਤੇ ਹੈ। ਔਰ ਠੀਕ ਤਿੰਨ ਦਿਨ ਬਾਅਦ ਅਠਾਰਾਂ ਜੂਨ ਨੂੰ ਗੁਰੂ ਨਾਨਕ ਗੁਰਦੁਆਰਾ ਸਾਹਿਬ, ਜਿਸ ਦੇ ਮੁੱਖ ਸੇਵਾਦਾਰ ਭਾਈ ਹਰਦੀਪ ਸਿੰਘ ਨਿੱਝਰ, ਇੱਕ ਪਵਿੱਤਰ ਰੂਹ, ਇੱਕ ਨਿਸ਼ਕਾਮ ਸੇਵਕ, ਜਿਸ ਨੇ ਕੋਵਿਡ ਉੱਨੀ ਦੇ ਚੱਲਦਿਆਂ ਹਿੰਦੂ, ਮੁਸਲਮਾਨ, ਗੈਰ ਸਿੱਖ ਵਿਦਿਆਰਥੀਆਂ ਦੇ ਘਰਾਂ ਤੱਕ ਵੀ ਸਾਰੀਆਂ ਲੋੜਵੰਦ ਚੀਜ਼ਾਂ ਪਹੁੰਚਾਈਆਂ, ਜਿਹੜੇ ਜਾਂ ਲੰਗਰ ਵਿੱਚ ਸੇਵਾ ਵਿੱਚ ਹੁੰਦੇ ਸਨ ਜਾਂ ਜੋੜਿਆਂ ਵਿੱਚ ਹੁੰਦੇ ਸਨ, ਉਹਨਾਂ ਦਾ ਕੋਲਡ ਬਲੱਡਡ ਮਰਡਰ ਇਹ ਅਠਾਰਾਂ ਜੂਨ ਨੂੰ। ਔਰ ਠੀਕ ਤਿੰਨ ਮਹੀਨੇ ਬਾਅਦ ਜਦੋਂ ਅਠਾਰਾਂ ਸਤੰਬਰ ਨੂੰ ਜਸਟਿਨ ਟਰੂਡੋ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਖਲੋ ਕੇ ਇਹ ਕਹਿੰਦੇ ਨੇ ਕਿ ਇਹ ਇੰਡੀਅਨ ਏਜੰਟ ਇਸ ਦੇ ਬਿਹਾਈਂਡ ਨੇ, ਇਸ ਇੱਕ ਸਾਲ ਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਹੋਈਆਂ ਨੇ। ਮੈਂ ਸਮਝਦਾ ਕਿ ਚਾਲੀ ਵਰ੍ਹਿਆਂ ਬਾਅਦ ਅੱਜ ਦੁਨੀਆ ਦੇ ਵਿੱਚ ਨੈਰੇਟਿਵ ਬਦਲਿਆ। ਤੁਸੀਂ ਅਮਰੀਕਾ ਦੀਆਂ ਲਾ ਐਨਫੋਰਸਮੈਂਟ ਏਜੰਸੀਜ਼, ਪਿਛਲੇ ਇੱਕ ਸਾਲ 'ਚ ਮੈਨੂੰ ਦੋ ਮੀਟਿੰਗਸ ਜਿਹੜੀਆਂ ਹਾਇਰ ਲੈਵਲ ਦੇ ਉੱਤੇ F B I, Homeland Security, Justice Department ਔਰ ਕੁਝ ਉਹਨਾਂ ਦੇ ਵਿੱਚ C I A ਦੇ ਆਫੀਸ਼ੀਅਲਸ ਵੀ, ਉਹਨਾਂ ਦੇ ਨਾਲ ਸਾਡੇ ਸਿੱਖ ਡੈਲੀਗੇਸ਼ਨ ਮਿਲੇ ਨੇ। ਉਹਨਾਂ ਦੋਨਾਂ ਮੀਟਿੰਗਸ ਤੋਂ ਇੱਕ ਗੱਲ ਜ਼ਾਹਰ ਹੈ, ਬੇਸ਼ੱਕ ਤੁਸੀਂ ਵਾਕਿਫ ਹੋ ਕਿ ਨਵੰਬਰ ਦੇ ਮਹੀਨੇ ਫਾਈਨੈਂਸ਼ੀਅਲ ਟਾਈਮਜ਼ ਨੇ ਇੰਕਸ਼ਾਫ ਕੀਤਾ ਹੈ ਕਿ ਕਿਵੇਂ ਅਮਰੀਕਾ ਦੇ ਜਸਟਿਸ ਡਿਪਾਰਟਮੈਂਟ ਨੇ ਨਿਊਯਾਰਕ ਦੀ ਅਦਾਲਤ ਦੇ ਵਿੱਚ ਨਿਖਿਲ ਗੁਪਤਾ ਦੇ ਖਿਲਾਫ ਕਿ ਕਿਵੇਂ ਉਹ ਇੱਕ contract killer Gurpatwant Singh Pannu murder plot, ਜਿਹੜਾ ਅਮਰੀਕਨ ਏਜੰਸੀਆਂ ਦੀ ਮੁਸਤੈਦੀ ਨੇ ਜਿਸ ਨੂੰ ਫੋਇਲ ਕੀਤਾ, ਕਿ ਕਿੰਨਾ ਵੱਡਾ ਉਹ ਕਾਂਡ ਕਰਨ ਜਾ ਰਹੇ ਸਨ। ਇਸ ਸਭ ਦੇ ਬਾਵਜੂਦ ਅੱਜ ਵੀ ਅਸੀਂ ਦੇਖਦੇ ਹਾਂ, ਆ ਨਰਿੰਦਰ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਬਣੇ, ਭਾਵੇਂ ਸੀਟਾਂ ਦੋ ਸੌ ਚਾਲੀ ਮਿਲੀਆਂ ਨੇ। ਪਹਿਲਾ ਆਰਡਰ ਉਹਨੇ ਕੀਤਾ ਕਿ ਅਜੀਤ ਡੋਵਾਲ, ਜਿਹੜਾ ਕਿਲਰ ਸਪਾਈ ਮਾਸਟਰ ਹੈ, ਉਸ ਦੀ ਟਰਮ ਵਧਾ ਦਿੱਤੀ ਗਈ ਹੈ ਇਨਡੈਫੀਨੇਟਲੀ, ਜਦੋਂ ਤੱਕ ਇਹ ਪ੍ਰਧਾਨ ਮੰਤਰੀ ਰਹੇਗਾ। ਔਰ ਜੇ ਤੁਸੀਂ ਚੇਨ ਆਫ ਕਮਾਂਡ ਦੇਖੋ, ਜਦੋਂ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਅਸੀਂ ਗੱਲ ਕਰਦੇ ਹਾਂ, ਇਹ ਆਰਡਰ ਸਿੱਧੇ ਪ੍ਰਾਈਮ ਮਿਨਿਸਟਰ ਦੇ ਹੁੰਦੇ ਨੇ। ਮੋਦੀ, ਅਮਿਤ ਸ਼ਾਹ ਔਰ ਅਜੀਤ ਡੋਵਲ, ਜਿਹਦੇ ਕੋਲ ਕੈਬਨਿਟ ਰੈਂਕ ਦਾ ਪੋਰਟਫੋਲੀਓ ਹੈ। ਫਿਰ ਦਿਨਕਰ ਗੁਪਤਾ, ਜਿਹੜਾ ਪੰਜਾਬ ਦੇ ਵਿੱਚ ਡੀਜੀਪੀ ਪੁਲਿਸ ਰਿਹਾ, ਤੇ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਨੌਂ ਨਵੰਬਰ ਦੋ ਹਜ਼ਾਰ ਉੱਨੀ ਨੂੰ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਸਾਲਾ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਦੇ ਮੌਕੇ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਖੋਲਣ ਦਾ ਐਲਾਨ ਇਮਰਾਨ ਖਾਨ ਦੀ ਹਕੂਮਤ ਨੇ ਕੀਤਾ ਹੈ। ਦਿਨਕਰ ਗੁਪਤਾ ਪੰਜਾਬ ਦਾ ਡੀਜੀਪੀ ਦਾ ਮੁਖੀ ਸੀ, ਡੀਜੀਪੀ ਸੀ। ਇਸ ਨੇ ਕਿਹਾ ਸੀ ਕਿ ਦਹਿਸ਼ਤਗਰਦੀ ਦੇ ਦਰਵਾਜ਼ੇ ਖੋਲੇ ਗਏ, ਜਿਹੜਾ ਸਵੇਰੇ ਮੱਥਾ ਟੇਕਣ ਜਾਏਗਾ, ਸ਼ਾਮ ਤੱਕ ਮੁੜਦੇ ਉਹ ਦਹਿਸ਼ਤਗਰਦ ਬਣੇਗਾ। ਉਹਨੂੰ ਬੰਬ ਅਸੈਂਬਲ ਕਰਨ ਦੀ ਟ੍ਰੇਨਿੰਗ ਵੀ ਦਿੱਤੀ ਜਾ ਸਕਦੀ ਹੈ, ਉਹਨੂੰ ਸ਼ੂਟਿੰਗ ਦੀ ਟ੍ਰੇਨਿੰਗ ਵੀ ਦਿੱਤੀ ਜਾ ਸਕਦੀ ਹੈ। ਉਹ ਐਨਆਈਏ ਚੀਫ ਦਿਨਕਰ ਗੁਪਤਾ ਔਰ ਸਾਮੰਤ ਗੋਇਲ, ਜਿਹੜਾ ਰਾਅ ਦਾ ਚੀਫ ਸੀ, ਜਿਹੜਾ ਤੀਹ ਜੂਨ ਨੂੰ ਰਿਟਾਇਰ ਹੁੰਦਾ ਹੈ, ਜਦੋਂ ਕਿ ਅਠਾਰਾਂ ਜੂਨ ਨੂੰ ਆਲਰੇਡੀ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋ ਚੁੱਕੀ ਹੈ। ਔਰ ਜਿਹੜੀ ਰਿਪੋਰਟਿੰਗ ਵਾਸ਼ਿੰਗਟਨ ਪੋਸਟ ਨੇ ਕੀਤੀ ਹੈ, ਵਿਕਰਮ ਯਾਦਵ ਜਿਹੜਾ ਇਹਨਾਂ ਦਾ ਕੋਈ ਲੋ ਲੈਵਲ ਰਾਅ ਦਾ ਬੰਦਾ ਹੈ, ਜਿਹਦੇ ਰਾਹੀਂ ਇਹ ਸਾਰਾ ਕੰਮ ਕਰਵਾਇਆ ਗਿਆ ਹੈ। ਸੋ ਅੱਜ ਇਹ ਲੜਾਈ ਸਿਰਫ ਪੰਜਾਬ ਦੀਆਂ ਜਾਂ ਭਾਰਤ ਦੀਆਂ ਹੱਦਾਂ ਤੱਕ ਨਹੀਂ ਹੈ, ਇਹ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਕਿੱਥੋਂ ਤੱਕ ਪਹੁੰਚ ਚੁੱਕਾ ਹੈ, ਤੁਹਾਡੇ ਸਾਹਮਣੇ ਹੈ। ਔਰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਡਾਕਟਰ ਜਸਮੀਤ ਕੌਰ ਬੈਂਸ ਨੂੰ, ਜਿਹੜੇ ਲੋਕਲ ਜਿਹੜੇ ਨੇ ਅਸੈਂਬਲੀ ਵੂਮਨ ਨੇ, ਉਹਨਾਂ ਨੇ ਇਸ ਪੀਰੀਅਡ 'ਚ ਤਿੰਨ ਬਿੱਲ ਅਸੈਂਬਲੀ ਦੇ ਵਿੱਚ ਕੈਲੀਫੋਰਨੀਆ ਦੀ ਪਾਸ ਕਰਵਾਏ ਨੇ। ਨਵੰਬਰ ਚੁਰਾਸੀ ਨੂੰ ਸਿੱਖ ਜੈਨੋਸਾਈਡ ਰੈਕਗਨਾਈਜ਼ ਕਰਨਾ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ। ਔਰ ਬੀਤੇ ਕੱਲ ਮੇਰੇ ਪਿੱਛੇ ਹੀ ਭਾਈ ਰਵਿੰਦਰ ਸਿੰਘ ਲਿੱਤੜਾ ਦੇ ਪਿਤਾ ਜੀ, ਬਾਪੂ ਜੀ ਵੀ ਬੈਠੇ ਨੇ। ਪਿਛਲੇ ਕੱਲ ਜਿਹੜੀ ਕੈਲੀਫੋਰਨੀਆ ਅਸੈਂਬਲੀ ਨੇ ਚਾਰ ਫਰਵਰੀ ਉੱਨੀ ਸੌ ਛਿਆਸੀ ਦਾ ਦਿਨ ਸਾਕਾ ਨਕੋਦਰ ਡੇ ਵਜੋਂ ਰੈਕਗਨਾਈਜ਼ ਕੀਤਾ ਹੈ। ਸੋ ਕੰਮ ਮਲਟੀਪਲ ਲੈਵਲਸ ਤੇ ਹੋ ਰਿਹਾ ਹੈ, ਨਿਰਾਸ਼ਤਾ ਦੀ ਲੋੜ ਨਹੀਂ ਹੈ। ਪਹਿਲੀ ਗੱਲ ਸਾਨੂੰ ਇਹ ਸਮਝ ਲੈਣੀ ਚਾਹੀਦੀ ਹੈ ਕਿ ਖਾਲਿਸਤਾਨ ਤੋਂ ਬਿਨਾਂ ਸਿੱਖਾਂ ਦਾ ਕੋਈ ਮਸਲਾ ਹੱਲ ਨਹੀਂ ਹੋਣਾ, ਇਸ ਦੇ ਉੱਤੇ ਕੋਈ ਡਿਬੇਟ ਨਹੀਂ ਹੈ। ਦੂਸਰਾ, ਮੈਂ ਸਮਝਦਾ ਹਾਂ ਸਾਡੇ ਸਾਹਮਣੇ ਅਨੰਦਪੁਰ ਸਾਹਿਬ ਦਾ ਮਾਡਲ ਹੈ, ਜਿੱਥੇ ਭਾਈ ਨੰਦ ਲਾਲ ਕਲਮ ਚਲਾ ਰਹੇ ਨੇ, ਆਪਣੇ ਪਿਆਰੇ ਪ੍ਰੀਤਮ ਨੂੰ ਰਿਝਾ ਰਹੇ ਨੇ, ਗੁਰੂ ਨੂੰ ਬਹੁਤ ਪਿਆਰੇ ਲੱਗਦੇ ਨੇ। ਜੇ ਫਾਈਨਲ ਘੇਰਾ ਪੈਂਦਾ ਹੈ, ਹਥਿਆਰ ਵੰਡੇ ਜਾ ਰਹੇ ਨੇ, ਭਾਈ ਨੰਦ ਲਾਲ ਵੀ ਸ਼ਸਤਰ ਮੰਗਦੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਨਹੀਂ ਭਾਈ ਸਾਹਿਬ, ਤੁਸੀਂ ਕਲਮ ਹੀ ਚਲਾਓ। ਭਾਈ ਕਨ੍ਹਈਆ ਜੀ ਜਿਹੜੇ ਪਾਣੀ ਦੀ ਮਸ਼ਕ ਨਾਲ ਸੱਜਣ ਔਰ ਦੁਸ਼ਮਣ ਹਰ ਇੱਕ ਨੂੰ ਜਦੋਂ ਕਹਿੰਦੇ ਨੇ ਕਿ ਤੈਨੂੰ ਪਿਆ ਪਿਲਾਵਾਂ ਪਾਣੀ ਮੇਰੇ ਦਿਲ ਦੇ ਸਾਈਂ, ਮੈਨੂੰ ਤੇਰੇ ਬਿਨਾਂ ਸਤਿਗੁਰੂ ਹੋਰ ਕੋਈ ਤੁਹਾਡੇ ਬਿਨਾਂ ਨਜ਼ਰ ਹੀ ਨਹੀਂ ਆਉਂਦਾ ਹੈ। ਉਹ ਵੀ ਅਨੰਦਪੁਰ ਦੀ ਸਿਟੀ, ਸਿਟੀ ਆਫ ਬਲਿਸ ਚ ਵਸਦੇ ਨੇ। ਤੇ ਭਾਈ ਬਚਿੱਤਰ ਸਿੰਘ ਦਾ ਨਾਗਣੀ ਬਰਛਾ ਜਿਹੜਾ ਮਸਤ ਹਾਥੀਆਂ ਦੇ ਰਾਹ ਮੋੜ ਰਿਹਾ ਹੈ, ਉਹਨਾਂ ਦੇ ਹੰਕਾਰ ਨੂੰ ਭੰਨ ਰਿਹਾ ਹੈ, ਉਹ ਗੁਰੂ ਕਾ ਲਾਡਲਾ ਪੰਥ ਜਿਹੜਾ ਉਸੇ ਹੀ ਅਨੰਦਪੁਰ ਦੀ ਧਰਤੀ ਦੇ ਉੱਤੇ ਸਾਰੇ ਆਪੋ ਆਪਣੇ ਫਰਜ਼ ਸਰੰਜਾਮ ਦੇ ਰਹੇ ਨੇ। ਮੈਂ ਸਮਝਦਾ ਕਿ ਘਰਾਂ ਤੋਂ ਸਾਡੇ ਗੱਲ ਸ਼ੁਰੂ ਹੁੰਦੀ ਹੈ। ਅਸੀਂ ਬਹੁਤ ਵਾਰ ਨਿਰਾਸ਼ ਹੁੰਦੇ ਹਾਂ। ਸ਼੍ਰੋਮਣੀ ਕਮੇਟੀ, ਦਿੱਲੀ ਕਮੇ- ਅੱਜ ਹਾਲ ਇਹ ਹੈ ਕਿ ਸਾਡੀਆਂ ਚਾਰ ਪ੍ਰੋਮੀਨੈਂਟ ਕਮੇਟੀਆਂ, ਤਖਤ ਹਜ਼ੂਰ ਸਾਹਿਬ ਬੋਰਡ, ਪਟਨਾ ਸਾਹਿਬ ਪ੍ਰਬੰਧਕ ਬੋਰਡ, ਦਿੱਲੀ ਗੁਰਦੁਆਰਾ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਧੀ ਸਿੱਧੀ ਆਰਐਸਐਸ ਦੇ ਕੰਟਰੋਲ 'ਚ ਹੈ, ਇਹਦੇ ਬਾਰੇ ਕੋਈ ਸ਼ੱਕ ਨਹੀਂ। ਤੇ ਜਿਹੜਾ ਬਾਦਲਾਂ ਦਾ ਕੰਟਰੋਲ ਹੈ, ਇਹਨਾਂ ਨੇ ਸਿੱਖੀ ਦੀਆਂ ਜੜ੍ਹਾਂ 'ਚ ਕਿੰਨਾ ਤੇਲ ਦਿੱਤਾ ਹੈ, ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ। ਇਹਦੇ ਬਾਵਜੂਦ ਜੇ ਪੰਜਾਬ ਦੇ ਅੰਦਰ ਦੋ ਹਲਕਿਆਂ 'ਚ, ਫਰੀਦਕੋਟ ਔਰ ਖਡੂਰ ਸਾਹਿਬ, ਗੱਲ ਇਹ ਨਹੀਂ ਹੈ ਕਿ ਉਹਨਾਂ ਨੇ ਇਲੈਕਸ਼ਨ ਖਾਲਿਸਤਾਨ ਦੇ ਮੁੱਦੇ ਤੇ ਲੜੀ ਜਾਂ ਨਹੀਂ ਲੜੀ, ਜਾਂ ਕੱਲ ਨੂੰ ਉਹ ਖਾਲਿਸਤਾਨ ਦੀ ਗੱਲ ਕਰਨਗੇ ਜਾਂ ਨਹੀਂ ਕਰਨਗੇ। ਇਹ ਪੰਜਾਬ ਦੀ ਉਹ ਸਪਿਰਿਟ ਹੈ, ਪੰਜਾਬ ਦੀ ਧਰਤੀ ਦਾ ਬਦਲਿਆ ਹੋਇਆ ਉਹ ਖਮੀਰ ਹੈ, ਜਿਸ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਨੇ ਬਾਬਰ ਦੀਆਂ ਵਾਗਾਂ ਨੂੰ ਫੜ ਕੇ ਕਿਹਾ ਸੀ ਕਿ ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲੈ। ਦਿੱਲੀ ਦੇ ਹਾਕਮਾਂ ਨੂੰ ਵੰਗਾਰਦਿਆਂ ਫਰਮਾਇਆ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚਟ ਜਾਓ। ਉਸ ਧਰਤੀ ਤੇ ਗੁਰੂ ਨਾਨਕ ਨਾਮ ਲੇਵਾ। ਅੱਜ ਵੀ ਇਹ ਕੁਝ ਚੀਜ਼ਾਂ ਸਿੰਬੋਲਿਕ ਹੁੰਦੀਆਂ ਨੇ। ਖਡੂਰ ਸਾਹਿਬ, ਫਰੀਦਕੋਟ ਦੇ ਸਧਾਰਨ ਕਿਰਤੀ ਗੁਰਸਿੱਖਾਂ ਨੇ ਦੱਸਿਆ ਕਿ ਉਸ ਧਰਤੀ ਦੇ ਉੱਤੇ, ਔਰ ਇਸ ਨੇ ਦੋ ਗੱਲਾਂ, ਜਦੋਂ ਮੈਂ ਖਾਲਿਸਤਾਨ ਰੈਫਰੈਂਡਮ ਦੀ ਔਰ ਖਾਸ ਤੌਰ ਤੇ ਸਿੱਖ ਫਾਰ ਜਸਟਿਸ ਦੀ ਸਰਾਹਨਾ ਕਰਦਾ, ਉਹਨਾਂ ਨੇ ਮਿੱਥ ਤੋੜੇ ਨੇ। ਚਾਲੀ ਸਾਲ ਤੋਂ ਐਕਟਿਵਿਸਟ ਹੋਣ ਦੇ ਨਾਤੇ ਮੈਨੂੰ ਪਤਾ ਹੈ, ਇੱਕ ਪੀਰੀਅਡ ਐਸਾ ਆਇਆ ਉੱਨੀ ਸੌ ਪਚਾਨਵੇਂ ਤੋਂ ਬਾਅਦ ਇੰਨੀ ਡੀਮੋਰਲਾਈਜੇਸ਼ਨ ਸੀ, ਜਦੋਂ ਅਸੀਂ ਗੱਲ ਵੀ ਕਰਨੀ ਤਾਂ ਬਹੁਤਿਆਂ ਨੇ ਕਹਿਣਾ ਆਪਣੀਆਂ ਦੁਕਾਨਾਂ ਖੋਲੀਆਂ ਹੋਈਆਂ ਨੇ, ਇਹਨਾਂ ਦੀ ਬ੍ਰੈਡ ਐਂਡ ਬਟਰ ਇਹਦੇ ਚੋਂ ਨਿਕਲਦਾ, ਇਹਨਾਂ ਕੋਲ ਕੋਈ ਹੋਰ ਚਾਰਾ ਨਹੀਂ। ਪਰ ਜਦੋਂ ਖਾਲਿਸਤਾਨ ਰੈਫਰੈਂਡਮ ਦੇ ਲਈ ਲੱਖਾਂ ਲੋਕ ਧਾ ਕੇ ਨਿਕਲੇ, ਇੰਗਲੈਂਡ ਤੋਂ ਸ਼ੁਰੂ ਹੋਇਆ, ਯੂਰਪ ਚੋਂ ਹੁੰਦਾ ਹੋਇਆ, ਕੈਨੇਡਾ, ਸੈਨ ਫਰਾਂਸਿਸਕੋ, ਸੈਕਰਾਮੈਂਟੋ, ਇਹ ਮਿੱਥ ਟੁੱਟ ਗਿਆ। ਇਹ ਮੈਸੇਜ ਗਿਆ ਕਿ ਪੰਜ ਮਿਲੀਅਨ ਸਿੱਖ ਡਾਇਸਪੋਰਾ ਖਾਲਿਸਤਾਨ ਲੈਣ ਦੇ ਲਈ ਵਚਨਬੱਧ ਹੈ। ਦੂਸਰਾ, ਬੇਸ਼ੱਕ ਇੰਡੀਆ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਸਹਾਰਾ ਲੈ ਕੇ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਮਈ ਦੇ ਮਹੀਨੇ ਲਾਹੌਰ 'ਚ ਸ਼ਹੀਦ ਕੀਤਾ, ਭਾਈ ਅਵਤਾਰ ਸਿੰਘ ਖੰਡਾ ਨੂੰ ਅੱਜ ਦੇ ਦਿਨ ਬਰਮਿੰਘਮ ਸ਼ਹੀਦ ਕੀਤਾ, ਅਠਾਰਾਂ ਜੂਨ ਨੂੰ ਭਾਈ ਹਰਦੀਪ ਸਿੰਘ ਨਿੱਝਰ ਨੂੰ ਸ਼ਹੀਦ ਕੀਤਾ, ਪਰ ਅੱਜ ਇੰਡੀਆ ਕਟਹਿਰੇ ਦੇ ਵਿੱਚ ਖੜਾ ਹੈ ਐਜ਼ ਏ ਰੋਗ ਸਟੇਟ। ਅਸੀਂ ਯਤਨ ਕਰ ਰਹੇ ਸੀ ਕਿ ਜੀ ਸਾਨੂੰ ਇਹ ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ, ਪਤਾ ਨਹੀਂ ਕੀ ਕੀ ਵਾਦੀ ਬਣਾਇਆ ਹੋਇਆ ਹੈ, ਅਸੀਂ ਆਪਣਾ ਨੈਰੇਟਿਵ ਨਹੀਂ ਸੀ ਸਿਰਜ ਸਕਦੇ। ਅੱਜ ਇੰਡੀਆ ਰੋਗ ਸਟੇਟ ਹੈ। ਖਾਲਸਾ ਪੰਥ ਸਾਡੀ ਪਛਾਣ ਦੁਨੀਆ ਭਰ ਦੇ ਵਿੱਚ ਕੋਵਿਡ ਉੱਨੀ ਤੋਂ ਬਾਅਦ ਜਿਵੇਂ ਸਾਡਾ ਹਿਊਮੈਨਿਟੇਰੀਅਨ ਕੰਮ ਰੈਕਗਨਾਈਜ਼ ਹੋਇਆ ਹੈ, ਜਿਵੇਂ ਸਾਡੀ ਤਾਕਤ ਅੱਜ ਦੁਨੀਆ ਦੇ ਵਿੱਚ ਮੰਨੀ ਜਾਂਦੀ ਹੈ, ਇਹ ਗੁਰੂ ਦੀ ਕਲਾ ਹੈ। ਪੰਜਾਬ ਦੀ ਧਰਤੀ ਤੇ ਬੇਸ਼ੱਕ ਨੌਜਵਾਨ ਦੀਪ ਸਿੱਧੂ ਜਾਂ ਸਿੱਧੂ ਮੂਸੇਵਾਲਾ ਜਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਸ਼ਾਰਟ ਸਟਿੰਟ ਹੈ, ਪਰ ਪੰਜਾਬ ਬੋਲਦਾ ਹੈ, ਪੰਜਾਬ ਚੋਂ ਆਵਾਜ਼ ਨਿਕਲਦੀ ਹੈ, ਜੋ ਪ੍ਰੋਫੈਸਰ ਪੂਰਨ ਸਿੰਘ ਨੇ ਕਦੇ ਕਿਹਾ ਸੀ।
ਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਅੱਜ ਵੀ ਗੁਰੂ ਨਾਨਕ ਸਾਹਿਬ ਦੀ ਉਸ ਸਰਜ਼ਮੀਨ ਦੇ ਉੱਤੇ ਤੇ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਨੇ, ਖਾਲਿਸਤਾਨ ਇੱਕ ਰਿਐਲਿਟੀ ਵਾਂਗ ਹੈ। ਔਰ ਅੱਜ ਦਾ ਦਿਨ ਜਿੱਥੇ ਕਿ ਅਸੀਂ ਜੁੜ ਬੈਠੇ ਹਾਂ, ਸਾਡੇ ਲਈ ਇਹ ਪਰਖ ਦਾ ਦਿਨ ਵੀ ਹੈ। ਔਰ ਮੇਰੇ ਤੋਂ ਪਹਿਲਾਂ ਵੀ ਬੁਲਾਰਿਆਂ ਨੇ ਇਹ ਗੱਲ ਕਹੀ, ਵੱਡਾ ਘੱਲੂਘਾਰਾ, ਕੁੱਪ ਤੇ ਰਹੀੜੇ ਦਾ ਮੈਦਾਨ, ਮੀਲਾਂ ਤੱਕ ਫੈਲਿਆ ਘੇਰਾ, ਕਿਉਂਕਿ ਖਾਲਸਾ ਰਿਟਰੀਟ ਕਰ ਰਿਹਾ ਸੀ, ਅਕਾਲ ਤਖਤ ਤੇ ਪੰਥ ਜੁੜਿਆ ਸੀ, ਬਜ਼ੁਰਗ ਨਾਲ ਸਨ, ਬੀਬੀਆਂ ਸਨ, ਬੱਚੇ ਸਨ। ਉਹਨਾਂ ਨੂੰ ਘੇਰੇ ਦੇ ਵਿੱਚ ਲੈ ਕੇ ਸਲੋਲੀ ਜਿਹੜਾ, ਕਿਉਂਕਿ ਅਬਦਾਲੀ ਬੜੀ ਤੇਜ਼ੀ ਨਾਲ ਬਹੱਤਰ ਘੰਟੇ ਜੋ ਕਾਬਲ ਤੋਂ ਕੁੱਪ ਰਹੀੜੇ ਪਹੁੰਚ ਕੇ ਉਹਨੇ ਘੇਰ ਲਿਆ ਖਾਲਸੇ ਦੇ ਦਲ ਨੂੰ। ਖਾਲਸਾ ਸੇਫ ਪੈਸੇਜ ਵੱਲ ਵੀ ਜਾ ਰਿਹਾ ਸੀ। ਘੇਰਾ ਟੁੱਟਾ, ਇੱਕ ਦਿਨ ਵਿੱਚ ਚਾਲੀ ਤੋਂ ਪੰਜਾਹ ਹਜ਼ਾਰ ਸਿੰਘ ਸਿੰਘਣੀਆਂ ਸੂਰਜ ਚੜ੍ਹਨ ਤੋਂ ਸੂਰਜ ਡੁੱਬਣ ਤੱਕ ਸ਼ਹਾਦਤਾਂ ਹੋਈਆਂ। ਜਿਹੜੇ ਸਰਵਾਈਵਰ ਸਨ, ਇਨਕਲੂਡਿੰਗ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਉਹਨਾਂ ਦੇ ਸਰੀਰ ਤੇ ਵੀ ਅਠਾਰਾਂ ਜ਼ਖਮ ਸਨ। ਔਰ ਉਦੋਂ ਜਿਹੜੀ ਇੱਕ ਕਾਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ, ਜਿਹੜੇ ਸਿੱਖ ਮਿਸਲਦਾਰ ਜਿਨ੍ਹਾਂ ਦੇ ਵਿੱਚ ਸਰਦਾਰ ਚੜ੍ਹਤ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਕਿ ਲੜਨ ਦੀ ਸਟ੍ਰੈਟਜੀ ਕੀ ਬਣਾਈ ਹੈ, ਤੇ ਉਹਨਾਂ ਨੇ ਕਿਹਾ ਸੀ, ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ। ਕਿ ਇਸ ਵੇਲੇ ਲੜਾਈ ਸਰਵਾਈਵਲ ਦੀ ਹੈ ਕਿ ਅਸੀਂ ਕਿਵੇਂ ਸਰਵਾਈਵ ਕਰਨਾ ਹੈ। ਇਹੀ ਮੈਸੇਜ ਮੈਂ ਸਮਝਦਾ ਕਿ ਅੱਜ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਜਦੋਂ ਧਰਮ ਗਰੋ ਹੁੰਦੇ ਨੇ, ਕਲਚਰਲੀ ਬਹੁਤ ਸਾਰੇ ਚੈਲੰਜਸ ਨੇ, ਨਸ਼ਿਆਂ ਦੇ ਨਾਲ ਵੀ ਅਸੀਂ ਦੇਖ ਰਹੇ ਹਾਂ, ਹਿੰਦੂਤਵਾ ਦਾ ਪ੍ਰਭਾਵ ਵੀ ਦੇਖ ਰਹੇ ਹਾਂ, ਮੀਡੀਆ, ਸੋਸ਼ਲ ਮੀਡੀਆ ਦੇ ਨੈਗੇਟਿਵ ਇਫੈਕਟ ਵੀ ਦੇਖ ਰਹੇ ਹਾਂ, ਇਹ ਸਾਰਾ ਕੁਝ ਹੈ, ਪਰ ਸਾਡਾ ਫੋਕਸ ਇੱਕ ਨੁਕਤੇ ਤੇ ਰਹਿਣਾ ਚਾਹੀਦਾ ਹੈ। ਜਿਵੇਂ ਚੰਗਾ ਨਿਸ਼ਾਨੇਬਾਜ਼ ਸਿਰਫ ਉਹਨੂੰ ਆਪਣਾ ਟਾਰਗੇਟ ਨਜ਼ਰ ਆ ਰਿਹਾ ਹੁੰਦਾ ਹੈ, ਇਵੇਂ ਹੀ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਇਸ ਵੇਲੇ ਸਾਡੀ ਸਾਰੀ ਤਾਕਤ ਉਹ ਖਾਲਿਸਤਾਨ ਦੀ ਕਾਇਮੀ ਲਈ, ਤੇ ਜਿਹੜਾ ਜਿਹੜਾ ਜਿੱਥੇ ਜਿੱਥੇ ਵੀ ਕੰਮ ਕਰ ਰਿਹਾ, ਜੇ ਸੈਂਟਰਲ ਇੰਸਟੀਟਿਊਸ਼ਨਸ ਫੇਲ ਨੇ, ਆਪਣੇ ਘਰਾਂ ਨੂੰ ਸੰਭਾਲ ਲਓ, ਸੌਣ ਲੱਗੇ ਆਪਣੇ ਬੱਚੇ ਬੱਚਿਆਂ ਨੂੰ ਆਪਣੀ ਪ੍ਰਾਈਡ ਦਿਓ ਆਪਣੀ ਹਿਸਟਰੀ ਦਾ। ਖਾਸ ਖਾਸ ਮੌਕਿਆਂ ਦੇ ਉੱਤੇ, ਆ ਜੂਨ ਦਾ ਮਹੀਨਾ ਹੁੰਦਾ ਹੈ, ਦਸੰਬਰ ਦਾ ਮਹੀਨਾ ਹੈ, ਸਰਸਾ ਦੇ ਕੰਢੇ ਤੋਂ ਚਮਕੌਰ ਔਰ ਸਰਹੰਦ ਦੀ ਕੰਧ ਤੱਕ ਉਹਨਾਂ ਬੱਚੇ ਬੱਚਿਆਂ ਨੂੰ ਜਦੋਂ ਤੁਸੀਂ ਉਹਨਾਂ ਦੇ ਅੰਦਰ ਇਹ ਵਿਚਾਰ ਭਰ ਦਿਓਗੇ ਕਿ ਭਾਈ ਅਸੀਂ ਸੋਵਰਨ ਸੀ, ਸੋਵਰਨ ਹਾਂ। ਭਾਈ ਰਤਨ ਸਿੰਘ ਭੰਗੂ ਨੇ ਵੈਲ ਡਿਫਾਈਨ ਕੀਤਾ ਹੈ, ਖਾਲਸਾ ਬਾਦਸ਼ਾਹ ਜਾਂ ਬਾਗੀ, ਜਾਂ ਖਾਲਸਾ ਸੋਵਰਨ ਹੈ ਜਾਂ ਸੋਵਰਨਿਟੀ ਲਈ ਲੜ ਰਿਹਾ ਹੈ। ਗੁਲਾਮੀ ਸਟੇਟ ਆਫ ਮਾਈਂਡ ਹੈ। ਔਰ ਜਿੱਥੇ ਅੱਜ ਅਸੀਂ ਇਸ ਦਿਨ ਨੂੰ ਯਾਦ ਕਰ ਰਹੇ ਹਾਂ, ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਉੱਥੇ ਕੌਮੀ ਨਿਸ਼ਾਨੇ ਖਾਲਿਸਤਾਨ ਲਈ ਆਪਣਾ ਬਣਦਾ ਹੱਕ ਅਦਾ ਕਰੀਏ, ਸਿਰ ਜੋੜ ਕੇ ਬੈਠੀਏ। ਔਰ ਇਹ ਮੈਸੇਜ ਅੱਜ ਦੁਨੀਆ ਦੇ ਵਿੱਚ ਜੀਓਪੋਲਿਟੀਕਲ ਸਿਚੁਏਸ਼ਨ ਬਦਲ ਰਹੀ ਹੈ, ਨਵੇਂ ਮੈਪ ਬਣਨ ਜਾ ਰਹੇ ਨੇ। ਯੂਕਰੇਨ ਔਰ ਗਜ਼ਾ ਦੀਆਂ ਵਾਰਸ ਉਹ ਦੱਸ ਰਹੀਆਂ ਨੇ। ਪਿਛਲੇ ਕੱਲ ਜੀ ਸੱਤ ਮੁਲਕਾਂ ਦਾ ਇਟਲੀ ਦੇ ਵਿੱਚ ਸੰਮੇਲਨ ਖਤਮ ਹੋਇਆ ਹੈ। ਤੁਸੀਂ ਦੇਖੋ, ਬੜੀ ਵੱਡੀ ਨਿਰਾਸ਼ਤਾ ਹੈ, ਬਹੁਤ ਕੁਝ ਬਦਲਣ ਜਾ ਰਿਹਾ ਹੈ ਔਰ ਉਹ ਮੌਕਾ ਹੈ ਜਿੱਥੇ ਕਿ ਅਸੀਂ ਤਿੰਨ ਨਿਊਕਲੀਅਰ ਪਾਵਰਸ, ਚਾਈਨਾ, ਪਾਕਿਸਤਾਨ, ਇੰਡੀਆ ਦੇ ਵਿਚਾਲੇ ਖਾਲਿਸਤਾਨ ਇੱਕ ਬਫਰ ਸਟੇਟ, ਇੱਕੋ ਇੱਕ ਸੋਲੂਸ਼ਨ ਹੈ ਸਾਊਥ ਏਸ਼ੀਆ ਦੇ ਵਿੱਚ ਪਰਮਾਨੈਂਟ ਪੀਸ ਦਾ, ਪਰਮਾਨੈਂਟ ਸਟੇਬਿਲਿਟੀ ਦਾ ਔਰ ਪਰਮਾਨੈਂਟ ਪ੍ਰੋਸਪੈਰਿਟੀ ਦਾ। ਪੁਰਾਤਨ ਸਿੰਘਾਂ ਦਾ ਵਿਸ਼ਵਾਸ, ਜੋ ਸਾਡੇ ਡੇਢ ਲੱਖ ਤੋਂ ਜ਼ਿਆਦਾ ਖਾਲਿਸਤਾਨ ਦੇ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਵਿਸ਼ਵਾਸ ਸੀ, ਸੱਚ ਸਾਬਤ ਹੋਵੇਗਾ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ, ਬੜੀ ਕਰੇਗੀ ਮੌਜ। ਕਿਸੇ ਵੀ ਭੁੱਲ ਚੁੱਕ ਲਈ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।